ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਹਿ ਜਾਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬਾਣੀ ਹੈ, ਅੰਮ੍ਰਿਤਮਈ ਬਾਣੀ, ਰੱਬੀ ਬਾਣੀ, ਅਕਾਲੀ ਬਾਣੀ, ਸੋ ਉਹ ਬਾਣੀ ਸਾਨੂੰ ਬਾਰ-ਬਾਰ ਸਮਝਾਉਂਦੀ ਹੈ, ਮਨ ਤੂੰ ਮਤ ਮਾਨ ਕਰਹਿ ਜੇ ਹਉ ਕਿਛ ਜਾਣਦਾ। ਸੋ ਗੁਰਮੁਖ ਨਿਮਾਣਾ ਹੋ, ਵੀ ਗੁਰਮੁਖ ਜਿਹੜਾ ਹੈ ਉਹ ਨਿਮਾਣਾ ਹੋ ਕੇ ਰਵੇ। ਭਾਵੇਂ ਸਾਧ ਸੰਗਤ ਜੀ ਅਸੀਂ ਕੁਛ ਕਰਨ ਜੋਗੇ ਨਹੀਂ, ਅਸੀਂ ਹਰ ਤਰੀਕੇ ਦੇ ਨਾਲ ਵਾਹਿਗੁਰੂ ਦੀ ਕਿਰਪਾ ਤੇ ਨਿਰਭਰ ਕਰਦੇ ਹਾਂ, ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੇ ਕੋਈ ਗੁਲਾਮੀ ਕਰਨ ਲੱਗ ਜਾਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਲਾਮੀ ਦੇ ਵਿੱਚ ਹੀ ਪੂਰਨ ਆਜ਼ਾਦੀ ਹੈ। ਜੋ ਬੰਦਾ ਹਰ ਖਿੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਤੱਕਦਾ ਹੈ, ਉਹ ਆਪਣੇ ਆਪ ਨੂੰ ਇਹ ਨਾ ਸਮਝੇ ਕਿ ਕੋਈ ਬੰਧਨ ਪਿਆ ਹੋਇਆ ਏ, ਕਿ ਹਮੇਸ਼ਾ ਕਹਿੰਦੇ ਨੇ ਭਾਈ ਬਾਣੀ ਪੜ੍ਹੋ, ਸੇਵਾ ਕਰੋ, ਕੀ ਬੰਧਨ ਪਾਏ ਨੇ, ਅੰਮ੍ਰਿਤ ਵੇਲੇ ਉੱਠੋ, ਕੀ ਬੰਧਨ ਪਾਏ ਨੇ। ਇਹਨਾਂ ਨੂੰ ਬੰਧਨ ਨਾ ਸਮਝ, ਇਹ ਆਜ਼ਾਦੀ ਸਮਝ, ਇਹਨਾਂ ਨੂੰ ਆਜ਼ਾਦੀ ਮਹਿਸੂਸ ਕਰਨਾ ਹੈ। ਬੜੀ ਅਜੀਬ ਗੱਲ ਹੈ, ਜਿਉਂ-ਜਿਉਂ ਬੰਦਾ ਗੁਰੂ ਚਰਨਾਂ ਨਾਲ ਸਾਧ ਸੰਗਤ ਜੀ ਜੁੜਦਾ ਹੈ, ਗੁਰੂ ਚਰਨਾਂ ਦੇ ਨਜ਼ਦੀਕ ਹੁੰਦਾ ਹੈ, ਤੇ ਉਹ ਪੂਰੀ ਤਰ੍ਹਾਂ ਲਾਚਾਰ ਹੋ ਕੇ ਗੁਰੂ ਦੇ ਪਿਆਰ ਦੇ ਉੱਪਰ ਨਿਰਭਰ ਹੋ ਜਾਂਦਾ ਹੈ। ਤਿਉਂ-ਤਿਉਂ ਗੁਰੂ ਫਿਰ ਉਸ ਨੂੰ ਲਾਡ ਦੇ ਨਾਲ, ਪ੍ਰੇਮ ਦੇ ਨਾਲ ਕੇਵਲ ਆਪਣਾ ਹੀ ਨਹੀਂ ਬਣਾਉਂਦਾ, ਬਲਕਿ ਉਹਦੇ ਸਿਰ ਤੇ ਵੀ ਹੱਥ ਹਮੇਸ਼ਾ ਲਈ ਰੱਖਦਾ ਹੈ। ਜਿਵੇਂ ਚੌਪਈ ਸਾਹਿਬ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਦੜੀ ਕੀਤੀ। ਪਾਤਸ਼ਾਹ ਕਹਿੰਦੇ ਨੇ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਸੋ ਨਾਲ ਹੀ ਪਾਤਸ਼ਾਹ ਕਹਿੰਦੇ ਨੇ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਸੋ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੁਲਾਮੀ ਦੇ ਵਿੱਚ ਪੂਰਨ ਆਜ਼ਾਦੀ ਹੈ। ਅਸੀਂ ਬਾਹਰ ਆਜ਼ਾਦੀ ਲੱਭਦੇ ਹਾਂ ਕਿ ਗੁਰੂ ਘਰ ਜਾਂਦੇ ਹਾਂ, ਉੱਥੇ ਬੰਦਿਸ਼ ਦੇ ਵਿੱਚ ਰਹਿਣਾ ਪੈਂਦਾ ਹੈ, ਨੰਗੇ ਸਿਰ ਨਹੀਂ ਰਹਿ ਸਕਦੇ, ਪਰ ਉਹ ਬੰਧਨ ਨਾ ਸਮਝ ਉਹਨਾਂ ਨੂੰ, ਉਹਦੇ ਵਿੱਚ ਆਜ਼ਾਦੀ ਹੈ। ਜੇ ਤੂੰ ਪਿਆਰਿਆ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪਿਆ ਪੜ੍ਹਦਾ ਏ, ਸੇਵਾ ਪਿਆ ਕਰਦਾ ਏ, ਤਾਂ ਇਹ ਸਮਝ ਕਿ ਗੁਰੂ ਦੀ ਤੇਰੇ ਤੇ ਬਹੁਤੀ ਖੁਸ਼ੀ ਹੈ, ਗੁਰੂ ਦੀ ਮਿਹਰ ਭਰੀ ਨਜ਼ਰ ਹੈ ਤੇਰੇ ਉੱਪਰ। ਹੁਣ ਜਿਵੇਂ ਵਾਹਿਗੁਰੂ ਬੇਅੰਤ ਹੈ, ਅਗੰਮ ਹੈ, ਅਗੋਚਰ ਹੈ, ਉਹਦੀਆਂ ਦਾਤਾਂ ਵੀ ਉਸੇ ਤਰ੍ਹਾਂ ਦੀਆਂ ਨੇ, ਕੋਈ ਵੀ ਅੰਦਾਜ਼ਾ ਨਹੀਂ ਲਾ ਸਕਦਾ। ਪਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਆਨੰਦ ਦਾ ਸਰੂਪ ਹੀ ਨਹੀਂ ਵਿਖਾਇਆ, ਬਲਕਿ ਵਾਹਿਗੁਰੂ ਦਾ ਸਰੂਪ ਵੀ ਆਨੰਦ ਸਾਹਿਬ ਦੇ ਵਿੱਚੋਂ ਪ੍ਰਗਟ ਕਰ ਦਿੱਤਾ। ਹੁਣ ਸ਼ਰਤ ਇਹ ਹੈ ਕਿ ਅਸੀਂ ਅੰਦਰੋਂ ਬਾਹਰੋਂ ਇੱਕੋ ਹੋ ਜਾਈਏ। ਜੇ ਅਸੀਂ ਅੰਦਰੋਂ ਮੈਲੇ ਹਾਂ ਤੇ ਸਾਡੇ ਬਾਹਰ ਦੀ ਨਿਮਰਤਾ ਗੁਰੂ ਦੇ ਦਰਬਾਰ ਦੇ ਵਿੱਚ ਵੀ ਕੰਮ ਨਹੀਂ ਜੇ ਆਉਂਦੀ। ਸਾਡੀ ਇਹੋ ਮੁਸੀਬਤ ਹੈ। ਗੁਰਦੁਆਰੇ ਤਾਂ ਅਸੀਂ ਬਹੁਤ ਵੱਡੇ ਵੱਡੇ ਬਣਾ ਲਏ ਨੇ, ਬਹੁਤ ਸੋਹਣੇ ਬਣਾ ਲਏ ਨੇ, ਪਰ ਜਦੋਂ ਕੀਰਤਨੀਆਂ ਦੀ, ਕਥਾਵਾਚਕਾਂ ਦੀ ਗੱਲ ਆਉਂਦੀ ਹੈ, ਪ੍ਰੇਮ ਦੀ ਗੱਲ ਆਉਂਦੀ ਹੈ, ਬਾਣੀ ਪੜ੍ਹਨ ਦੀ ਗੱਲ ਆਉਂਦੀ ਹੈ, ਸੇਵਾ ਭਾਵਨਾ ਦੀ ਗੱਲ ਆਉਂਦੀ ਹੈ, ਸਾਧ ਸੰਗਤ ਜੀ, ਉਧਰ ਸਾਡਾ ਕੋਈ ਪ੍ਰਗਟਾਵਾ ਨਹੀਂ। ਉਧਰ ਅਸੀਂ ਪ੍ਰੇਮ ਦਾ ਪ੍ਰਗਟਾਵਾ ਨਹੀਂ ਕਰਦੇ, ਸੇਵਾ ਭਾਵ ਨਹੀਂ ਦਿਖਾਉਂਦੇ, ਸੇਵਾ ਕਰਦੇ ਹੋਈ ਨਹੀਂ, ਬਾਣੀ ਪੜ੍ਹਦੇ ਹੋਈ ਨਹੀਂ, ਫਿਰ ਕਿਵੇਂ ਆਨੰਦ ਪ੍ਰਾਪਤ ਕਰ ਸਕਦੇ ਹਾਂ? ਸੋ ਅੰਦਰੋਂ ਮੈਲੇ ਤੇ ਬਾਹਰੋਂ ਨਿਰਮਲ। ਸਾਧ ਸੰਗਤ ਜੀ, ਲੋਕ ਤਾਂ ਫਿਰ ਉਹ ਜਨਮ ਜਿਹੜਾ ਹੈ ਜੂਏ ਦੇ ਵਿੱਚ ਹਾਰ ਜਾਂਦੇ ਨੇ, ਫਿਰ ਆਨੰਦ ਤੇ ਖੇੜਾ ਕਿੱਥੋਂ ਮਿਲੇਗਾ? ਕਿੱਥੋਂ ਆਨੰਦ ਤੇ ਖੇੜਾ ਹਾਸਲ ਹੋਵੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆ ਮੁਤਾਬਕ ਹੀ ਆਪਣੀ ਜ਼ਿੰਦਗੀ ਨੂੰ ਜਿਉਣਾ ਤੇ ਗੁਰੂ ਦੀ ਖੁਸ਼ੀ ਹਾਸਲ ਹੋਏਗੀ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾਉਂਦੇ ਨੇ ਕਿ ਨਾਮ ਸਾਰੀ ਸ੍ਰਿਸ਼ਟੀ ਦਾ ਆਧਾਰ ਹੈ, ਨਾਮ ਰਾਹੀਂ ਸਾਰੀ ਦੁਨੀਆ ਚੱਲਦੀ ਹੈ, ਨਾਮ ਤੋਂ ਬਿਨਾਂ ਸਾਰੇ ਲੋਕ ਭਟਕਦੇ ਫਿਰਦੇ ਨੇ। ਸਗੋਂ ਇੱਥੋਂ ਤੱਕ ਵੀ ਲਿਖਿਆ ਹੈ ਕਿ ਜਿਸ ਨੂੰ ਨਾਮ ਵਿਸਰ ਜਾਂਦਾ ਹੈ ਨਾ, ਕਰੋੜਾਂ ਵਿਘਨ ਰੁਕਾਵਟਾਂ ਉਹਦੇ ਕੰਮਾਂ ਦੇ ਵਿੱਚ ਪੈਣ ਲੱਗ ਜਾਂਦੇ ਨੇ। ਜਿਹੜਾ ਬਾਣੀ ਪੜ੍ਹਨੀ ਛੱਡ ਦਿੰਦਾ ਹੈ ਜਾਂ ਬਾਣੀ ਪੜ੍ਹਦਾ ਨਹੀਂ ਜਾਂ ਉਸ ਪਰਮਾਤਮਾ ਨੂੰ ਵਿਸਾਰ ਬੈਠਦਾ ਹੈ, ਕਰੋੜਾਂ ਵਿਘਨ, ਇੱਕ ਵਿਘਨ ਦੋ ਵਿਘਨ ਨਹੀਂ, ਕਰੋੜਾਂ ਵਿਘਨ, ਉਹ ਹਮੇਸ਼ਾ ਦੁਖੀ ਰਹਿੰਦਾ ਹੈ। ਜਿਹੜੇ ਲੋਕ ਨਾਮ ਬਿਨਾਂ ਖਾਂਦੇ ਪੀਂਦੇ ਨੇ, ਬਾਣੀ ਉਹਨਾਂ ਨੂੰ ਕਹਿੰਦੀ ਹੈ ਕਿ ਉਹ ਕੁੱਤੇ ਵਾਂਗ ਜੂਠ ਦੇ ਵਿੱਚ ਮੂੰਹ ਪਾਉਂਦੇ ਫਿਰਦੇ ਨੇ। ਸੋ ਜੋ ਵੀ ਕੰਮ ਅਸੀਂ ਨਾਮ ਤੋਂ ਬਿਨਾਂ ਕਰਦੇ ਹਾਂ, ਉਹ ਇੱਕ ਮੋਏ ਹੋਏ ਬੰਦੇ ਉੱਤੇ ਸ਼ਿਕਾਰ ਕਰਨ ਦੇ ਬਰਾਬਰ ਹੈ।
ਸੋ ਸਾਧ ਸੰਗਤ ਜੀ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਨਾਮ ਦੇ ਬਿਨਾਂ ਬੰਦਾ ਬੇਚੈਨ ਰਹੇਗਾ, ਪਰੇਸ਼ਾਨ ਰਹੇਗਾ। ਕੋਈ ਪ੍ਰਭੂ ਦਾ ਪਿਆਰਾ ਉਸ ਨੂੰ ਨਾਮ ਦੀ ਖੁਸ਼ਬੂ ਦਾ ਜ਼ਿਕਰ ਕਰੇ ਤਾਂ ਉਹ ਵੀ ਅੰਦਰੋਂ ਸ਼ੀਤਲ ਹੋ ਜਾਇਆ ਕਰਦਾ ਹੈ। ਸੋ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਜਿਹੜੀ ਬਾਣੀ ਪੜ੍ਹਨੀ ਹੈ ਨਾ, ਇਹ ਕੋਈ ਸੌਖਾ ਕੰਮ ਨਹੀਂ। ਅਸੀਂ ਸੋਚਦੇ ਹਾਂ ਕਿ ਬਾਣੀ ਪੜ੍ਹਨੀ ਕੀ ਹੋ ਜਾਊਗਾ, ਸੌਖਾ ਹੈ, ਬੈਠਣਾ ਹੀ ਹੈ, ਕਿਹੜਾ ਕੰਮ ਕਰਨਾ, ਨਾ ਜ਼ੋਰ ਲੱਗਣਾ। ਪਰ ਬਾਣੀ ਕਹਿੰਦੀ ਆਖਣ ਔਖਾ ਸਾਚਾ ਨਾਉ। ਇਹ ਸਭ ਤੋਂ ਔਖਾ ਕੰਮ ਹੈ। ਕਿਉਂ ਔਖਾ ਹੈ? ਪਰ ਜੇ ਕੋਈ ਕਰ ਲੈਂਦਾ ਹੈ ਫਿਰ ਉਹਦੇ ਸਾਰੇ ਵਿਘਨਾਂ ਦਾ ਵੀ ਨਾਸ਼ ਹੋ ਜਾਂਦਾ ਹੈ, ਫਿਰ ਗੁਰੂ ਦੀ ਖੁਸ਼ੀ ਵੀ ਹਾਸਲ ਹੋ ਜਾਂਦੀ ਹੈ। ਤੇ ਜਿਹੜਾ ਨਹੀਂ ਜਪਦਾ ਫਿਰ ਉਹਦੀ ਕੀ ਹਾਲਤ ਹੋ ਜਾਂਦੀ ਹੈ? ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਜੇ ਮੈਂ ਆਖਦਾ ਹਾਂ ਤਾਂ ਮੈਂ ਜਿਉਂਦਾ ਹਾਂ, ਤੇ ਜਦੋਂ ਮੈਂ ਤੈਨੂੰ ਭੁੱਲ ਜਾਂਦਾ ਹਾਂ, ਵਿਸਾਰ ਦਿੰਦਾ ਹਾਂ, ਤੇ ਮੇਰੀ ਹਾਲਤ ਮੋਇਆਂ ਦੇ ਸਮਾਨ ਹੈ, ਮੋਇਆਂ ਵਰਗੀ ਮੇਰੀ ਹਾਲਤ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ, ਬਾਣੀ ਵਿਚਾਰਨੀ ਤੇ ਬਾਣੀ ਤੇ ਚੱਲਣ ਦਾ ਯਤਨ ਕਰਨਾ ਤੇ ਗੁਰੂ ਦੀ ਖੁਸ਼ੀ ਹਾਸਲ ਹੁੰਦੀ, ਗੁਰੂ ਮਿਹਰ ਕਰਦਾ ਹੈ। ਸਾਧ ਸੰਗਤ ਜੀ, ਬਾਣੀ ਦੇ ਵਿੱਚ ਬੜੀ ਸ਼ਕਤੀ ਹੈ, ਪਾਵਰ ਹੈ। ਜੇ ਕੋਈ ਪੂਰਨ ਤੌਰ ਤੇ ਬਾਣੀ ਤੇ ਭਰੋਸਾ ਕਰੇ ਤੇ ਮਨ ਦੇ ਵਿੱਚ ਇਹ ਸ਼ੰਕਾ ਨਾ ਆਵੇ ਕਿ ਮੈਨੂੰ ਤੇ ਇੰਨੇ ਸਾਲ ਹੋ ਗਏ ਬਾਣੀ ਪੜ੍ਹਦੇ ਆ, ਮੈਨੂੰ ਤੇ ਕੁਛ ਹਾਸਲ ਨਹੀਂ ਹੋਇਆ, ਮੈਂ ਤੇ ਬਹੁਤ ਕੋਸ਼ਿਸ਼ਾਂ ਕਰੀਆਂ ਨੇ, ਕੀ ਕਰਾਂ ਮੈਂ, ਅਜਿਹਾ ਕੋਈ ਕੰਮ ਦੱਸੋ ਜਿਹਦੇ ਕਰਨ ਦੇ ਨਾਲ ਮੇਰੇ ਸਾਰੇ ਕੰਮ ਸਿੱਧ ਹੋ ਜਾਣ। ਸੰਗਤ ਦੇ ਨਾਲ ਗੱਲ ਹੁੰਦੀ ਹੈ, ਸੰਗਤ ਇੱਕ ਚੀਜ਼ ਬਾਰ-ਬਾਰ ਪੁੱਛਦੀ ਹੈ ਕਿ ਕੋਈ ਸ਼ਬਦ ਦੇ ਦਿਓ ਜਿਹਦੇ ਨਾਲ ਮੇਰੇ ਕੰਮ ਹੋ ਜਾਣ, ਕੋਈ ਰਾਹ ਦੱਸ ਦਿਓ। ਸਭ ਤੋਂ ਵਧੀਆ, ਸਭ ਤੋਂ ਪੱਕਾ, ਸਭ ਤੋਂ ਸੱਚਾ ਰਾਹ ਇਹੀ ਹੈ ਕਿ ਗੁਰੂ ਦੇ ਨਾਲ ਜੁੜ ਜਾਓ, ਗੁਰੂ ਦੀ ਬਾਣੀ ਜਪਣੀ ਸ਼ੁਰੂ ਕਰ ਦਿਓ, ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਇਹਦੇ ਵਿੱਚ ਹੀ ਸਾਰੇ ਸੁੱਖ ਨੇ, ਇਹਦੇ ਵਿੱਚ ਹੀ ਸਾਰੇ ਪਦਾਰਥ ਨੇ। ਸੋ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਇੱਕ ਰੋਗ ਦੋ ਰੋਗ ਨਹੀਂ, ਦੁਨੀਆ ਦੇ ਜਿੰਨੇ ਵੀ ਰੋਗ ਜਿਹੜੇ ਤੇ ਅਸੀਂ ਜਾਣਦੇ ਹਾਂ, ਉਹ ਰੋਗ ਵੀ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ, ਨਾਮ ਹੀ ਨਹੀਂ ਪਤਾ, ਉਹ ਰੋਗ ਵੀ। ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਨੂੰ ਭੁੱਲਦਾ ਉਹਨੂੰ ਇਹ ਰੋਗ ਚੰਬੜ ਜਾਂਦੇ ਨੇ। ਸੋ ਭਰੋਸਾ ਗੁਰੂ ਤੇ ਰੱਖਣਾ ਹੈ। ਵੇਖੋ ਸਾਧ ਸੰਗਤ ਜੀ, ਅਸੀਂ ਇਨਸਾਨ ਹਾਂ, ਪਰਮਾਤਮਾ ਨੇ ਇਨਸਾਨ ਬਣਾਇਆ। ਹੁਣ ਇਨਸਾਨ ਓਨਾ ਸਮਾਂ ਹੀ ਇਨਸਾਨ ਹੈ ਜਿੰਨਾ ਚਿਰ ਇਹਦੇ ਅੰਦਰ ਇਨਸਾਨੀਅਤ ਹੈ। ਜਦੋਂ ਇਹਦੇ ਅੰਦਰ ਇਨਸਾਨੀਅਤ ਮਰ ਜਾਂਦੀ ਹੈ ਫਿਰ ਇਹ ਇਨਸਾਨ ਨਹੀਂ, ਇਹ ਤੇ ਹੈਵਾਨ ਹੈ। ਸਾਧ ਸੰਗਤ, ਇਨਸਾਨੀਅਤ ਅੰਦਰ ਦੀ ਮਰਨ ਨਹੀਂ ਦੇਣੀ। ਦੇਖੋ, ਜੇ ਕੋਈ ਇੱਕ ਬੰਦਾ ਆਪਣੇ ਗਵਾਂਢੀ ਦੀ ਚੜ੍ਹਾਈ ਦੇਖ ਕੇ ਮਚੀ ਜਾਂਦਾ ਏ, ਜੈਲਸੀ ਨਾਲ ਭਰਿਆ ਪਿਆ ਏ, ਈਰਖਾ ਨਾਲ ਭਰਿਆ ਪਿਆ ਏ, ਉਹਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰਦਾ ਪਿਆ ਏ, ਸਾਧ ਸੰਗਤ ਜੀ, ਫਿਰ ਇਹ ਚੀਜ਼ ਨਿਸ਼ਚੈ ਕਰ ਲੈਣਾ ਚਾਹੀਦਾ ਹੈ ਕਿ ਇਨਸਾਨ ਹੋਣ ਦੇ ਹੱਕਦਾਰ ਅਸੀਂ ਨਹੀਂ। ਹੁਣ ਜਿੱਦਾਂ ਕੋਈ ਇੱਦਾਂ ਦੀਆਂ ਚੀਜ਼ਾਂ ਵੀ ਕਿਸੇ ਦਾ ਕੀਤਾ ਕਰਾਇਆ ਕਿਸੇ ਨੂੰ ਕਰ ਦੇਣਾ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਸੋਚ ਲੈਣਾ ਜਾਂ ਕੋਸ਼ਿਸ਼ ਕਰ ਦੇਣੀ, ਸਾਧ ਸੰਗਤ ਜੀ, ਫਿਰ ਗੁਰੂ ਦੀ ਖੁਸ਼ੀ ਹਾਸਲ ਨਹੀਂ ਹੋਣੀ। ਕਦੀ ਬੰਦਾ ਜਿਹੜਾ ਦੂਸਰਿਆਂ ਨੂੰ ਦੁਖੀ ਕਰਦਾ ਹੈ, ਆਪ ਸੁਖੀ ਨਹੀਂ ਰਹਿ ਸਕਦਾ। ਜਿਹੜਾ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਆਪ ਸੁਖੀ ਨਹੀਂ ਰਹਿ ਸਕਦਾ। ਜੇ ਅਸੀਂ ਸੁਖੀ ਰਹਿਣਾ ਚਾਹੁੰਦੇ ਹਾਂ ਨਾ, ਦੂਸਰਿਆਂ ਦੀ ਬਾਂਹ ਫੜਨੀ ਸ਼ੁਰੂ ਕਰ ਦਿਓ, ਗਰੀਬ ਦੀ ਬਾਂਹ ਫੜਨੀ ਸ਼ੁਰੂ ਕਰ ਦਿਓ। ਦੇਖਿਓ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿਵੇਂ ਤੋਂ ਸਾਰੇ ਵਿਘਨਾਂ ਦਾ ਨਾਸ਼ ਹੋ ਜਾਏਗਾ। ਦੇਖੋ, ਇੱਕ ਚੀਜ਼ ਹੈ, ਇੱਕ ਨੋਟ ਕਰਿਓ। ਮਹਾਂਪੁਰਖ ਕਹਿੰਦੇ ਨੇ, ਭਾਈ ਜੇ ਤੂੰ ਚਾਹੁੰਦਾ ਏ ਵੀ ਤੇਰੇ ਘਰ ਖੁਸ਼ੀਆਂ ਆਉਣ, ਤੂੰ ਚਾਹੁੰਦਾ ਏ ਵੀ ਤੇਰਾ ਘਰ ਖੁਸ਼ੀਆਂ ਨਾਲ ਭਰਿਆ ਰਵੇ, ਤੇ ਫਿਰ ਇਹ ਕੰਮ ਕਰ। ਉਹ ਕੰਮ ਕਿਹੜਾ ਦੱਸਦੇ ਨੇ ਮਹਾਂਪੁਰਸ਼? ਮਹਾਂਪੁਰਸ਼ ਕਹਿੰਦੇ ਨੇ, ਭਾਈ ਖੁਸ਼ੀਆਂ ਵੰਡੇਗਾ ਤੇ ਖੁਸ਼ੀਆਂ ਮਿਲਣਗੀਆਂ। ਹੁਣ ਜੇ ਤੂੰ ਦੂਸਰਿਆਂ ਨੂੰ ਦੁਖੀ ਕਰਦਾ ਏ, ਰੁੱਖਾ ਬੋਲਦਾ ਏ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਏ, ਇਹ ਮਤ ਸੋਚ ਤੇਰੇ ਘਰ ਖੁਸ਼ੀਆਂ ਆਉਣਗੀਆਂ। ਦੁਖੀ ਦਾ ਦਰਦ ਵੰਡਾਉਣਾ ਸ਼ੁਰੂ ਕਰ ਦੇ, ਦੁਖੀ ਨੂੰ ਖੁਸ਼ ਕਰਨਾ ਸ਼ੁਰੂ ਕਰ ਦੇ। ਮਹਾਰਾਜ ਕਹਿੰਦੇ, ਜੇ ਤੂੰ ਇਹ ਕਰਨਾ ਸ਼ੁਰੂ ਕਰ ਦੇਗਾ, ਤੇਰੇ ਘਰ ਖੁਸ਼ੀਆਂ ਆਉਣਗੀਆਂ। ਪਰਮਾਤਮਾ ਦੇਖਦਾ ਏ। ਕੀ ਦੇਖਦਾ ਏ ਪਰਮਾਤਮਾ? ਪਰਮਾਤਮਾ ਦੇਖਦਾ ਏ ਕਿ ਇਹ ਮੇਰਾ ਪਿਆਰਾ ਏ ਨਾ, ਇਹ ਹਮੇਸ਼ਾ ਦੂਸਰਿਆਂ ਦੀ ਮਦਦ ਲਈ ਅੱਗੇ ਰਹਿੰਦਾ ਏ, ਇਹ ਹਮੇਸ਼ਾ ਗਰੀਬ ਗੁਰਬੇ ਦੀ ਮਦਦ ਕਰਦਾ ਏ, ਹਮੇਸ਼ਾ ਇਹਦੇ ਅੰਦਰ ਇੱਕ ਤਾਂਘ ਲੱਗੀ ਰਹਿੰਦੀ ਹੈ ਕਿ ਮੈਂ ਉਹਨੂੰ ਖੁਸ਼ ਕਰਾਂ, ਮੇਰੇ ਕਰਕੇ ਕੋਈ ਦੁਖੀ ਨਾ ਹੋਵੇ, ਵੱਧ ਤੋਂ ਵੱਧ ਲੋਕਾਂ ਦੀ ਮੈਂ ਮਦਦ ਕਰ ਸਕਾਂ। ਮਹਾਰਾਜ ਦੇਖਦੇ ਨੇ, ਖੁਸ਼ੀਆਂ ਵੰਡਦਾ ਹੈ। ਮਹਾਰਾਜ ਕਹਿੰਦੇ, ਮੇਰਾ ਪਿਆਰਾ ਖੁਸ਼ੀਆਂ ਵੰਡਦਾ ਹੈ। ਮਹਾਰਾਜ ਫਿਰ ਨਾ ਉਹਦੇ ਘਰ ਬਹੁਤ ਖੁਸ਼ੀਆਂ ਭੇਜਦੇ ਨੇ ਕਿ ਇਹ ਖੁਸ਼ੀਆਂ ਤਾਂ ਹੀ ਅੱਗੇ ਵੰਡੇਗਾ ਜੇ ਇਹਦੇ ਕੋਲ ਹੋਣਗੀਆਂ। ਤੇ ਇਹਦੇ ਉਲਟ ਮਹਾਰਾਜ ਇਹ ਵੀ ਦੇਖਦੇ ਨੇ ਕਿ ਇਹ ਜਿਹੜਾ ਬੰਦਾ ਏ, ਇਹ ਸਾਰਿਆਂ ਨੂੰ ਦੁਖੀ ਹੀ ਕਰਦਾ ਏ, ਦੁੱਖ ਹੀ ਵੰਡਦਾ ਏ।
ਤੇ ਮਹਾਰਾਜ ਕਹਿੰਦੇ ਨੇ ਭਾਈ ਤੂੰ ਦੁੱਖ ਵੰਡਦਾ ਹੈ ਤਾਂ ਇਹ ਆਸ ਨਾ ਰੱਖੀ ਕਿ ਸੁੱਖ ਮਿਲੇਗਾ। ਜੇ ਵੰਡਦਾ ਦੁੱਖ ਹੈ ਤੇ ਤਿਆਰ ਰਹੀਂ, ਦੁੱਖ ਆਉਣਗੇ ਬਹੁਤ। ਸੋ ਹਮੇਸ਼ਾ ਇਹ ਚੀਜ਼ ਆਪਣੇ ਹਿਰਦੇ 'ਚ ਬਿਠਾ ਕੇ ਰੱਖਿਓ ਸਾਧ ਸੰਗਤ ਜੀ। ਮਹਾਰਾਜ ਦੇ ਪਾਏ ਪੂਰਨਿਆਂ ਨੂੰ ਐਵੇਂ ਨਾ ਸਮਝਿਓ ਕਿ ਕਿਤੇ ਇਹਨੇ ਲੋਕਾਂ ਨੇ ਆਪ ਗੱਲਾਂ ਬਣਾਈਆਂ ਨੇ ਕਿ ਸੇਵਾ ਕਰਨੀ ਹੈ, ਗਰੀਬ ਦੀ ਬਾਂਹ ਫੜਨੀ ਹੈ, ਇਹ ਨਾ ਸਮਝਣਾ। ਇਹ ਮਹਾਰਾਜ ਦੇ ਪਾਏ ਹੋਏ ਪੂਰਨੇ ਨੇ। ਮਹਾਰਾਜ ਦੀ ਖੁਸ਼ੀ ਚਾਹੁੰਦੇ ਆ। ਸਾਧ ਸੰਗਤ ਜੀ ਵੇਖੋ, ਸਾਨੂੰ ਅੱਜ ਡਾਕਟਰ ਕਹਿ ਦੇ ਕਿ ਭਾਈ 10 ਲੱਖ ਲੱਗੇਗਾ ਤਾਂ ਬਚੇਗਾ ਤੂੰ, ਅਸੀਂ ਉਹ ਵੀ ਅਰੇਂਜ ਕਰ ਲਾਂਗੇ ਕਿਤੇ ਨਾ ਕਿਤੇ। ਪਰ ਜਦੋਂ ਸੇਵਾ ਭਾਵਨਾ ਕਿਸੇ ਦੂਸਰੇ ਤੇ ਲੋੜ ਪਈ ਹੋਵੇ ਨਾ, ਵੀ ਕਿਸੇ ਉਹਨੂੰ 500 ਰੁਪਈਆ ਦੇਣਾ ਹੋਵੇ ਤੇ ਅਸੀਂ ਅੰਦਰ ਵੜ ਕੇ ਬਹਿ ਜਾਂਦੇ ਹਾਂ ਵੀ ਕਿਤੇ ਕੋਈ ਆਵਾਜ਼ ਨਾ ਮਾਰ ਲੇ। ਇਹ ਸੇਵਾ ਭਾਵਨਾ ਜੇ ਸਾਡੇ ਅੰਦਰ। ਸੋ ਸਾਧ ਸੰਗਤ ਜੀ, ਸੇਵਾ ਭਾਵਨਾ ਆਪਣੇ ਅੰਦਰ ਪ੍ਰਬਲ ਕਰੋ ਜੇ ਗੁਰੂ ਦੀ ਖੁਸ਼ੀ ਚਾਹੁੰਦੇ। ਜਦੋਂ ਅਸੀਂ ਦੂਸਰੇ ਦੀ ਖੁਸ਼ੀ ਵਾਸਤੇ ਕੁਛ ਕਰਦੇ ਹਾਂ ਨਾ, ਕਿਸੇ ਨੂੰ ਖੁਸ਼ ਕਰਦੇ ਹਾਂ, ਤੇ ਸਾਧ ਸੰਗਤ ਜੀ ਗੁਰੂ ਦੀ ਬੜੀ ਖੁਸ਼ੀ ਮਿਲਦੀ ਜੇ। ਕੋਈ ਵਿਘਨ ਨਹੀਂ ਜੇ ਪੈਂਦਾ ਕਾਰਜਾਂ ਦੇ ਵਿੱਚ। ਇੱਕ ਤੇ ਹੁੰਦਾ ਹੈ ਦਸਵੰਧ ਕੱਢਣਾ, ਉਹ ਤੇ ਸਾਡਾ ਫਰਜ਼ ਹੈ, ਉਹ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਕਿ ਮਹਾਰਾਜ ਨੂੰ ਕਹੀਏ ਮਹਾਰਾਜ ਅਸੀਂ ਦਸਵੰਧ ਕੱਢਦੇ ਹਾਂ। ਮਹਾਰਾਜ ਕਹਿੰਦੇ ਉਹ ਤੇ ਕੱਢਣਾ ਹੀ ਪੈਣਾ, ਤੇ ਗੁਰੂ ਦਾ ਹੁਕਮ ਹੈ, ਉਹ ਕੋਈ ਅਹਿਸਾਨ ਨਹੀਂ ਕਰ ਰਹੇ। ਹਾਂ, ਅਸੀਂ ਦਸਵੰਧ ਕੱਢਿਆ, ਉਹਦੇ ਤੋਂ ਉੱਪਰ ਅਸੀਂ ਸੇਵਾ ਕਰ, ਸੇਵਾ ਭਾਵਨਾ ਹੋਵੇ ਕਿ ਮੈਂ ਦਸਵੰਧ ਤੇ ਕੱਢਿਆ, ਮੈਂ ਹੋਰ ਵੱਧ ਸੇਵਾ ਕਰਨੀ ਹੈ, ਵੱਧ ਤੋਂ ਵੱਧ ਸੇਵਾ ਕਰਨੀ ਹੈ ਤਾਂ ਜੋ ਗੁਰੂ ਦੀ ਖੁਸ਼ੀ ਹਾਸਲ ਹੋਵੇ। ਦੇਖਿਓ ਸਾਧ ਸੰਗਤ, ਜਦੋਂ ਇੱਦਾਂ ਦਾ ਜੀਵਨ ਬਣ ਜਾਂਦਾ ਹੈ ਨਾ, ਫਿਰ ਵਾਰੇ ਨਿਆਰੇ ਹੁੰਦੇ ਜੀ, ਫਿਰ ਸੁੱਤੇ ਸਿੱਧ ਕਾਰਜ ਰਾਸ ਹੁੰਦੇ ਨੇ। ਹਾਂ, ਸਾਡੇ ਕਿਉਂ ਨਹੀਂ ਹੁੰਦੇ ਪਤਾ? ਕਿਉਂਕਿ ਅਸੀਂ ਤੇ ਦਸਵੰਧ ਹੀ ਨਹੀਂ ਕੱਢਦੇ, ਅਸੀਂ ਗੁਰੂ ਨਾਲ ਚਲਾਕੀਆਂ ਖੇਡਦੇ ਹਾਂ। ਜਦੋਂ ਚਲਾਕੀਆਂ ਗੁਰੂ ਦੇ ਨਾਲ ਕਰਨੀਆਂ ਆ, ਅਸੀਂ ਗੁਰੂ ਨੂੰ ਨਿਆਣਾ ਸਮਝਦੇ ਹਾਂ, ਰੱਬ ਨੂੰ ਨਿਆਣਾ ਸਮਝਦੇ ਹਾਂ, ਪਰ ਰੱਬ ਨਿਆਣਾ ਨਹੀਂ ਜੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤੇ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਕਿਹਦੇ ਅੰਦਰ ਪਾਪ ਹੈ, ਕਿਹਦੇ ਅੰਦਰ ਝੂਠ ਹੈ, ਕਿਹਦੇ ਅੰਦਰ ਫਰੇਬ ਹੈ ਤੇ ਕਿਹਦੇ ਅੰਦਰ ਸੱਚ ਹੈ, ਉਹਨੂੰ ਸਭ ਦਾ ਪਤਾ ਹੈ। ਹੁਣ ਮੇਰੇ ਵਰਗਾ ਰੌਲਾ ਪਾਈ ਜਾਵੇ ਕਿ ਮੇਰੇ ਵਰਗਾ ਸੇਵਕ ਕੋਈ ਨਹੀਂ, ਸੇਵਾਦਾਰ ਕੋਈ ਨਹੀਂ, ਮੇਰੇ ਵਰਗਾ ਪ੍ਰਚਾਰਕ ਕੋਈ ਨਹੀਂ। ਸਾਧ ਸੰਗਤ ਜੀ, ਉਹ ਮਾਲਕ ਜਾਣਦਾ ਹੈ ਕਿਹੜਾ ਅੰਦਰੋਂ ਸੱਚਾ ਹੈ ਤੇ ਕਿਹੜਾ ਝੂਠਾ ਹੈ, ਉਹਦੀ ਨਿਗਾਹ ਤੋਂ ਕੁਛ ਲੁਕਿਆ ਨਹੀਂ। ਸੋ ਸਾਧ ਸੰਗਤ ਜੀ, ਅਸੀਂ ਰੱਬ ਨਾਲ ਚਲਾਕੀ ਨਹੀਂ ਖੇਡ ਸਕਦੇ। ਅਸੀਂ ਆਪਣੇ ਆਪ ਨੂੰ ਚਲਾਕ ਸਮਝਦੇ ਜ਼ਰੂਰ ਹਾਂ। ਇਹ ਤੇ ਉਹ ਗੱਲ ਹੋਈ ਬਿੱਲੀ ਦੁੱਧ ਪੀਂਦੀ ਹੈ ਅੱਖਾਂ ਬੰਦ ਕਰਕੇ, ਸੋਚਦੀ ਹੈ ਮੈਨੂੰ ਕੋਈ ਨਹੀਂ ਦੇਖਦਾ ਪਿਆ। ਅੱਖਾਂ ਤੇ ਆਪਣੀਆਂ ਬੰਦ ਕੀਤੀਆਂ, ਹਨੇਰਾ ਹੋ ਗਿਆ, ਸੋਚਦੀ ਹੈ ਹਨੇਰਾ ਹੈ ਚਾਰੇ ਪਾਸੇ, ਮੈਨੂੰ ਕੋਈ ਨਹੀਂ ਦੇਖਦਾ, ਦੁੱਧ ਪੀ ਲੈਂਦੀ ਹੈ। ਮਾਲਕ ਲਾਗੇ ਖੜਾ ਹੈ, ਦੇਖਦਾ ਹੈ ਕਿ ਬਿੱਲੀ ਦੁੱਧ ਪੀਂਦੀ ਹੈ, ਕੁਛ ਕਹਿੰਦਾ ਨਹੀਂ, ਪਰ ਪਤਾ ਮਾਲਕ ਨੂੰ ਹੈ। ਅਸੀਂ ਵੀ ਬਿੱਲੀ ਵਾਲੀ ਹਾਲਤ, ਸਾਡੀ ਵੀ ਬਿੱਲੀ ਵਾਲੀ ਹਾਲਤ ਹੋਈ ਪਈ ਹੈ। ਸਾਨੂੰ ਪਤਾ ਹੈ ਮਾਲਕ ਦੇਖ ਰਿਹਾ ਹੈ, ਅਸੀਂ ਫੇਰ ਵੀ ਫਰੇਬ ਕਰਦੇ ਹਾਂ, ਝੂਠ ਬੋਲਦੇ ਹਾਂ, ਬਾਣੀ ਨਹੀਂ ਪੜ੍ਹਦੇ, ਸੇਵਾ ਨਹੀਂ ਕਰਦੇ, ਮਹਾਰਾਜ ਦੇ ਦੱਸੇ ਹੋਏ ਪੂਰਨਿਆਂ ਉੱਤੇ ਚੱਲਣ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਇੱਕ ਤੇ ਹੁੰਦਾ ਚੱਲਣਾ, ਇੱਕ ਹੁੰਦਾ ਕੋਸ਼ਿਸ਼ ਕਰਨਾ। ਪਹਿਲਾਂ ਕੋਸ਼ਿਸ਼ ਕਰਨੀ ਪਵੇਗੀ, ਅਸੀਂ ਉਹੀ ਨਹੀਂ ਕਰਦੇ। ਸੋ ਸਾਧ ਸੰਗਤ ਜੀ, ਨਿਰਣਾ ਇਹੀ ਨਿਕਲੇਗਾ, ਗੁਰੂ ਦੀ ਖੁਸ਼ੀ ਲੈਣੀ ਹੈ, ਭਜਨ ਕਰੋ, ਬੰਦਗੀ ਕਰੋ, ਸੇਵਾ ਕਰੋ, ਆਪਣੇ ਕੰਮ ਵੀ ਕਰਨੇ ਨੇ, ਕਾਰਜ ਵੀ ਕਰਨੇ ਨੇ, ਜੋਬ ਵੀ ਕਰਨੀ ਹੈ, ਸਟੱਡੀ ਵੀ ਕਰਨੀ ਹੈ, ਨਾਲ ਨਾਲ ਗੁਰੂ ਦੀ ਖੁਸ਼ੀ ਲਈ ਕੋਸ਼ਿਸ਼ਾਂ ਵੀ ਕਰਨੀਆਂ ਨੇ। ਦੇਖੋ, ਅਸੀਂ ਜਿਹਦੇ ਨਾਲ ਪ੍ਰੇਮ ਕਰਦੇ ਹੁੰਦੇ ਹਾਂ ਨਾ, ਅਸੀਂ ਹਮੇਸ਼ਾ ਸਾਡੇ ਦਿਲ ਦੀ ਤਾਂਘ ਹੁੰਦੀ ਹੈ ਕਿ ਅਸੀਂ ਉਹਨੂੰ ਕਿਸੇ ਨਾ ਕਿਸੇ ਬਹਾਨੇ ਖੁਸ਼ ਕਰੀਏ। ਜਿਹੜੀਆਂ ਚੀਜ਼ਾਂ ਉਹਨੂੰ ਪਸੰਦ ਹੁੰਦੀਆਂ ਨੇ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਉਹ ਕਰਦੇ ਹਾਂ, ਉਹ ਕੰਮ ਕਰਦੇ ਹਾਂ ਜਿਹੜੇ ਉਹਨੂੰ ਪਸੰਦ ਨੇ, ਤਾਂ ਜੋ ਉਹ ਮੇਰਾ ਪਿਆਰਾ ਖੁਸ਼ ਹੋ ਜੇ। ਪਰ ਜਦੋਂ ਰੱਬ ਦੀ ਗੱਲ ਆਉਂਦੀ ਹੈ, ਰੱਬ ਨੂੰ ਖੁਸ਼ ਕਰਨ ਲਈ ਅਸੀਂ ਕੁਛ ਨਹੀਂ ਕਰਦੇ। ਹਾਂ, ਜੋ ਰੱਬ ਨੇ ਵਰਜਿਆ ਸੀ ਭਾਈ ਇਹ ਕੰਮ ਨਹੀਂ ਕਰਨਾ ਸੀ, ਉਹ ਕਰੀ ਜਾਂਦੇ ਹਾਂ। ਫਿਰ ਕਿੱਥੋਂ ਭਾਲਦੇ ਹਾਂ ਕਿ ਮਹਾਰਾਜ ਸਾਡੇ ਕਾਰਜ ਰਾਸ ਆਉਣ, ਮਹਾਰਾਜ ਅੰਗ ਸੰਗ ਹੋ ਕੇ ਵਰਤਨ। ਐਦਾਂ ਨਹੀਂ ਪਿਆਰਿਓ, ਐਦਾਂ ਖੇਡ ਨਹੀਂ ਬਣਨੀ। ਖੇਡ ਉਦੋਂ ਹੀ ਬਣੇਗੀ ਜਦੋਂ ਮਹਾਰਾਜ ਦੇ ਆਸਰੇ ਤੇ, ਮਹਾਰਾਜ ਦੀ ਟੇਕ ਤੇ ਅਸੀਂ ਜਿਉਣਾ ਸ਼ੁਰੂ ਕਰਾਂਗੇ। ਮਹਾਰਾਜ ਨੂੰ ਅੰਗ ਸੰਗ ਸਮਝ ਕੇ ਜ਼ਿੰਦਗੀ ਨੂੰ ਬਤੀਤ ਕਰਾਂਗੇ, ਫਿਰ ਗੁਰੂ ਦੀ ਖੁਸ਼ੀ ਹਾਸਲ ਹੋਣੀ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ, ਜੋ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਸੋ ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ, ਜੋ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਕਰਵਾ ਰਹੇ ਨੇ। ਸੰਗਤ ਜੀ, ਸੇਵਾਵਾਂ ਬਾਰੇ ਕਾਫੀ ਲੰਮੇ ਸਮੇਂ ਤੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਡਿਊਟੀ ਮਹਾਰਾਜ ਨੇ, ਬਾਬਾ ਦੀਪ ਸਿੰਘ ਜੀ ਨੇ ਸਾਡੀ ਲਾਈ ਹੈ ਕਿ ਅਸੀਂ ਹੋਕਾ ਦੇਣਾ ਹੈ ਕਿ ਭਾਈ ਸੇਵਾ ਕਰ ਲਓ, ਇਹ ਸੇਵਾ ਰਹਿੰਦੀ ਹੈ, ਸੇਵਾ ਕਰ ਲਓ, ਅਸੀਂ ਹੋਕਾ ਦੇਈ ਜਾਣਾ। ਬਾਕੀ ਸੇਵਾਵਾਂ ਕਿਹਦੇ ਕੋਲੋਂ ਬਾਬਾ ਜੀ ਨੇ ਲੈਣੀਆਂ ਆ, ਉਹ ਬਾਬਾ ਜੀ ਜਾਣਦੇ ਨੇ, ਉਹਨਾਂ ਨੇ ਲੈ ਹੀ ਲੈਣੀ ਹੈ। ਸੋ ਸੰਗਤ ਜੀ, ਸੇਵਾਵਾਂ ਪ੍ਰਤੀ ਫਿਰ ਬੇਨਤੀ ਹੈ ਕਿ ਟਾਈਲਾਂ ਦੀ ਬੇਨਤੀ ਕੀਤੀ ਸੀ, ਸੋ ਟਾਈਲਾਂ ਦੇ ਵਿੱਚ ਇੱਕੋ ਭੈਣ ਵੱਲੋਂ ਥੋੜ੍ਹੀ ਸੇਵਾ ਆਈ ਹੈ। ਸੋ ਅਜੇ ਸੇਵਾ ਵੱਡੀ ਹੈ। ਸੋ ਸੰਗਤ ਜੀ, ਟਾਈਲਾਂ ਦੀ ਸੇਵਾ ਦੇ ਵਿੱਚ ਵੀ ਜ਼ਰੂਰ ਹੋਰ ਹਿੱਸਾ ਪਾਓ ਤਾਂ ਜੋ ਇਹ ਸੇਵਾਵਾਂ ਜਲਦੀ ਤੋਂ ਜਲਦੀ ਸੰਪੂਰਨ ਹੋ ਸਕਣ, ਤੋ ਗੁਰੂ ਸਾਹਿਬ ਆਪਣੇ ਨਿੱਜੀ ਅਸਥਾਨਾਂ 'ਤੇ ਜਲਦੀ ਤੋਂ ਜਲਦੀ ਬਿਰਾਜਮਾਨ ਹੋ ਸਕਣ। ਸਾਧ ਸੰਗਤ ਜੀ, ਟਾਈਲਾਂ ਦੀ ਸੇਵਾ ਹੋ ਰਹੀ ਹੈ ਤੇ ਦੂਸਰੀ ਸੇਵਾ ਸਾਧ ਸੰਗਤ ਜੀ, ਦਰਵਾਜ਼ੇ ਜਿਹੜੇ ਨੇ ਗੁਰੂ ਘਰ ਦੇ ਉਹ ਵੀ ਲਗਭਗ ਤਿਆਰ ਹੋ ਚੁੱਕੇ ਨੇ। ਬਸ ਹੁਣ ਉਹਨਾਂ ਨੂੰ ਪੇਮੈਂਟ ਕਰਕੇ ਉਹ ਦਰਵਾਜ਼ੇ ਜਿਹੜੇ ਨੇ ਉਹ ਲੈ ਕੇ ਆਉਣੇ ਨੇ। ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਜ਼ਰੂਰ ਹਿੱਸਾ ਪਾਓ, ਜ਼ਰੂਰ ਇਹਨਾਂ ਸੇਵਾਵਾਂ ਨੂੰ ਕਰੋ ਤਾਂ ਜੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਸੇਵਾਵਾਂ ਸਾਧ ਸੰਗਤ ਜੀ ਹੋਰ ਵੀ ਨੇ, ਬਾਕੀ ਜਿਵੇਂ ਜਿਵੇਂ ਇਹ ਸੇਵਾਵਾਂ ਹੁੰਦੀਆਂ ਜਾਣਗੀਆਂ ਸੋ ਉੱਦਾਂ ਉੱਦਾਂ ਤੁਹਾਨੂੰ ਦੱਸ ਦਿੱਤਾ ਜਾਏਗਾ। ਸੋ ਟਾਈਲਾਂ ਦੀ ਸੇਵਾ ਦੇ ਵਿੱਚ ਇੱਕ ਭੈਣ ਵੱਲੋਂ ਥੋੜ੍ਹਾ ਯੋਗਦਾਨ ਆਇਆ ਸੀ, ਥੋੜ੍ਹੀ ਸੇਵਾ ਆਈ ਸੀ, ਉਹ ਤੁਹਾਨੂੰ ਦੱਸਤਾ ਆ। ਬਾਕੀ ਸਾਧ ਸੰਗਤ ਜੀ ਹੋਰ ਸੇਵਾਵਾਂ ਵੀ ਨੇ, ਬਾਕੀ ਇਹ ਸੇਵਾਵਾਂ ਜਦੋਂ ਹੋ ਜਾਣਗੀਆਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੱਤਾ ਜਾਏਗਾ। ਜ਼ਰੂਰ ਸੇਵਾਵਾਂ 'ਚ ਹਿੱਸਾ ਪਾਓ। ਸਾਧ ਸੰਗਤ ਜੀ, ਹੁਣ ਉਹ ਸੇਵਾਵਾਂ ਜੋ ਨਿਰੰਤਰ ਜਾਰੀ ਨੇ, ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਜਿਨ੍ਹਾਂ ਦੀ ਗੱਲ ਅਸੀਂ ਪਹਿਲਾਂ ਕਰਕੇ ਆਏ ਹਾਂ ਕਿ ਲੋੜਵੰਦ ਦੀ ਲੋੜ ਪੂਰੀ ਕਰਨੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਸੰਗਤ ਜੀ, ਪਹਿਲੀ ਸੇਵਾ ਜਿਹੜੀ ਹੈ ਕਿ ਵਿਧਵਾ ਬੀਬੀਆਂ, ਉਹ ਭੈਣਾਂ, ਉਹ ਮਾਤਾਵਾਂ ਜਿਨ੍ਹਾਂ ਦੇ ਸਿਰ 'ਤੇ ਪਤੀ ਦਾ ਸਾਇਆ ਨਹੀਂ, ਹੁਣ ਬੱਚੇ ਛੋਟੇ ਨੇ, ਕਮਾਈ ਦਾ ਵੀ ਕੋਈ ਸਾਧਨ ਨਹੀਂ, ਕਿਵੇਂ ਕਮਾਉਣ, ਕਿਵੇਂ ਘਰ ਦਾ ਖਰਚਾ ਚੱਲੇ। ਸੋ ਸਾਧ ਸੰਗਤ ਜੀ, ਇਹ ਸੇਵਾ ਵੀ ਬਾਬਾ ਦੀਪ ਸਿੰਘ ਨੇ ਝੋਲੀ 'ਚ ਪਾਈ ਕਿ ਹਰ ਮਹੀਨੇ ਦੀ 15 ਤਰੀਕ ਨੂੰ, ਹਰ ਮੰਥਲੀ, ਸੋ ਜਿੰਨਾ ਵੀ ਸੰਗਤ ਦਾ ਸਹਿਯੋਗ ਆਉਂਦਾ ਏ, ਸੋ ਉਹ ਮਾਤਾਵਾਂ ਭੈਣਾਂ ਨੂੰ ਥੋੜ੍ਹਾ ਬਹੁਤ ਜਿੰਨਾ ਕੁ ਰਾਸ਼ਨ, ਮਤਲਬ ਸੰਗਤ ਦੇ ਸਹਿਯੋਗ ਦੇ ਨਾਲ ਜਿੰਨਾ ਕੁ ਰਾਸ਼ਨ ਹੋ ਸਕਦਾ ਏ, ਪੂਰੀ ਹੈਲਪ ਤਾਂ ਨਹੀਂ ਹੋ ਸਕਦੀ, ਪਰ ਜਿੰਨਾ ਵੀ ਚਲੋ ਥੋੜ੍ਹਾ ਬਹੁਤ ਆਸਰਾ ਉਹਨਾਂ ਭੈਣਾਂ ਦਾ ਹੋ ਜਾਂਦਾ, ਸੋ ਉਹਨਾਂ ਨੂੰ ਰਾਸ਼ਨ ਹਰ ਮਹੀਨੇ ਦੀ 15 ਤਰੀਕ ਨੂੰ ਦਿੱਤਾ ਜਾਂਦਾ। ਸਾਧ ਸੰਗਤ ਜੀ, ਇਹ ਸੇਵਾ ਵੀ ਵੱਡੀ ਸੇਵਾ ਹੈ, ਇਹ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲ ਰਹੀ ਹੈ। ਸੋ ਅਗਲੀ ਸੇਵਾ ਸਾਧ ਸੰਗਤ ਜੀ, ਉਹ ਭੈਣਾਂ ਜਿਨ੍ਹਾਂ ਦੇ ਸਿਰ ਪਿਤਾ ਨਹੀਂ ਜਾਂ ਉਹ ਪਿਤਾ ਜਿਹਦੀਆਂ 5-5 6-6 ਧੀਆਂ ਨੇ। ਸੋ ਕਈ ਅਜਿਹੀਆਂ ਭੈਣਾਂ ਵੀ ਨੇ ਜਿਨ੍ਹਾਂ ਦੇ ਮਾਤਾ ਪਿਤਾ ਹੀ ਨਹੀਂ ਹੈਗੇ, ਚਾਚੇ ਨੇ ਪਾਲਿਆ, ਕਿਸੇ ਨੂੰ ਮਾਮੇ ਨੇ ਪਾਲਿਆ। ਸੋ ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਇਹ ਸੇਵਾ ਬੜੇ ਸਮੇਂ ਤੋਂ ਬਾਬਾ ਦੀਪ ਸਿੰਘ ਜੀ ਲੈ ਰਹੇ ਨੇ। ਸੋ ਅੱਗੇ ਵੀ ਬਾਬਾ ਦੀਪ ਸਿੰਘ ਜੀ ਰਹਿੰਦੇ ਸਵਾਸਾਂ ਤੱਕ ਇਹ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣਗੇ। ਸਾਧ ਸੰਗਤ ਜੀ, ਇਹ ਵੀ ਵੱਡੀ ਸੇਵਾ ਹੈ ਕਿਉਂਕਿ ਕੰਨਿਆ ਦਾਨ ਨੂੰ ਮਹਾਂਦਾਨ ਮੰਨਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸੇਵਾਵਾਂ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਇਓ। ਸੋ 2 ਦਸੰਬਰ ਨੂੰ ਸਾਧ ਸੰਗਤ ਜੀ ਸਮੂਹਿਕ ਆਨੰਦ ਕਾਰਜ ਸਮਾਗਮ ਹੋ ਰਹੇ ਨੇ।
ਅੱਜ ਟਾਈਮ ਵੇਖ ਲਓ, ਦਿਨ ਵੇਖ ਲਓ, ਡੇਟ ਦੇਖ ਲਓ ਵੀ ਕਿੰਨਾ ਸਮਾਂ ਥੋੜ੍ਹਾ ਰਹਿ ਗਿਆ। ਸੇਵਾਵਾਂ ਬਹੁਤ ਰਹਿੰਦੀਆਂ ਨੇ ਅਜੇ ਕਰਨ ਵਾਲੀਆਂ, ਕਿਉਂਕਿ ਸਾਧ ਸੰਗਤ ਜੀ 11 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋਣੇ ਨੇ, 11 ਬਰਾਤਾਂ ਆਉਣੀਆਂ ਨੇ। ਸੋ ਬਰਾਤਾਂ ਨੂੰ ਵੀ ਸਾਂਭਣਾ ਹੈ, ਧੀਆਂ ਨੂੰ ਫਿਰ ਘਰ ਵਰਤੋਂ ਵਾਲਾ ਜਿਹੜਾ ਬੇਸਿਕ ਸਮਾਨ ਹੁੰਦਾ ਹੈ ਉਹ ਵੀ ਦਿੱਤਾ ਜਾਣਾ ਹੈ, ਜਿਹਦੇ ਵਿੱਚ ਪੇਟੀ, ਬੈੱਡ, ਬਿਸਤਰੇ, ਬਰਤਨ, ਕੱਪੜੇ ਅਤੇ ਸਾਧ ਸੰਗਤ ਜੀ ਹੋਰ ਵੀ ਇੱਦਾਂ ਦਾ ਭਾਂਡੇ ਭੂੰਡੇ, ਇੱਦਾਂ ਦਾ ਨਿੱਕਾ ਮੋਟਾ ਸਮਾਨ ਜਿਹੜਾ ਆ ਉਹ ਦਿੱਤਾ ਜਾਂਦਾ ਹੈ। ਦਿੱਤਾ ਕਿਵੇਂ ਜਾਣਾ ਹੈ, ਦੇਣਾ ਕਿਹਨੇ ਆ? ਸੰਗਤ ਨੇ ਦੇਣਾ ਹੈ। ਸੰਗਤ ਜੀ ਜ਼ਰੂਰ ਇਹਦੇ ਵਿੱਚ ਜਿੰਨਾ ਕੋਈ ਹਿੱਸਾ ਪਾ ਸਕਦਾ, ਜਿੰਨਾ ਸੇਵਾ ਦੇ ਵਿੱਚ ਕੋਈ ਯੋਗਦਾਨ ਕਰ ਸਕਦਾ, ਇਹਨਾਂ ਧੀਆਂ ਦੀ ਹੈਲਪ ਕਰ ਸਕਦਾ ਆ, ਸਾਧ ਸੰਗਤ ਜੀ ਜ਼ਰੂਰ ਹਿੱਸਾ ਪਾਇਓ, ਜ਼ਰੂਰ ਸੇਵਾਵਾਂ 'ਚ ਹਿੱਸਾ ਪਾਓ, ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ ਹੈ, ਸੇਵਾਵਾਂ ਬਹੁਤੀਆਂ ਨੇ। ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ 'ਚ ਵੀ ਹਿੱਸਾ ਪਾਓ। ਬਾਕੀ ਬਰਾਤ ਆਉਣੀ ਹੈ, ਸੋ ਉਹਨਾਂ ਦੇ ਵਾਸਤੇ ਲੰਗਰ ਤਿਆਰ ਹੋਣਾ ਹੈ। ਸੋ ਲੰਗਰ ਅਸੀਂ ਘਰ 'ਚ ਸਾਡੇ ਵਿਆਹ ਹੋਵੇ ਤਾਂ ਅਸੀਂ ਕਿੰਨੀਆਂ ਤਿਆਰੀਆਂ ਕਰਦੇ ਹਾਂ, ਕਿੰਨੇ ਤਰ੍ਹਾਂ ਦੀਆਂ ਮਠਿਆਈਆਂ, ਪਕੌੜੇ, ਜਲੇਬ ਤਿਆਰ ਕਰਦੇ ਹਾਂ। ਸੋ ਉਹ ਬਰਾਤਾਂ ਆਉਣੀਆਂ, ਉਹਨਾਂ ਵਾਸਤੇ ਵੀ ਸਾਧ ਸੰਗਤ ਜੀ ਵਧੀਆ ਵਧੀਆ ਪਕਵਾਨ ਤਿਆਰ ਹੋਣ। ਸੋ ਤੁਸੀਂ ਉਹਦੇ 'ਚ ਵੀ ਸੁੱਕੇ ਰਾਸ਼ਨ ਦੀ ਸੇਵਾ ਜਿਹੜੀ ਆ ਉਹ ਕਰ ਸਕਦੇ ਆ, ਆਪ ਵੀ ਆ ਕੇ ਕਰ ਸਕਦੇ ਹੋ ਜਾਂ ਕਿਸੇ ਦੇ ਥਰੂ ਵੀ ਇਹ ਸੇਵਾ ਕਰ ਸਕਦੇ ਹੋ। ਜਿਵੇਂ ਰਿਫਾਇੰਡ ਦੇ ਟੀਨ ਜਿਹੜੇ ਆ 15 ਦੇ ਕਰੀਬ ਚਾਹੀਦੇ ਨੇ, ਉਹ ਤੁਸੀਂ ਸੇਵਾ ਕਰ ਸਕਦੇ ਹੋ ਜਿੰਨੀ ਵੀ ਤੁਸੀਂ ਵਿੱਚੋਂ ਕਰਨੀ ਹੋਵੇ। ਖੰਡ ਚਾਹੀਦੀ ਹੈ ਕਾਫੀ ਮਾਤਰਾ ਦੇ ਵਿੱਚ, ਕਿਉਂਕਿ ਜਲੇਬ ਨਿਕਲਣੇ ਨੇ, ਚਾਹ ਬਣਨੀ ਆ, ਸੋ ਤੁਸੀਂ ਖੰਡ ਦੀ ਸੇਵਾ ਕਰ ਸਕਦੇ ਹੋ, ਵੇਸਣ ਦੀ ਸੇਵਾ ਕਰ ਸਕਦੇ ਹੋ। ਪਿਆਜ਼ ਚਾਹੀਦਾ ਹੈ ਸਾਧ ਸੰਗਤ ਜੀ, ਆਲੂ ਚਾਹੀਦੇ ਨੇ, ਉਹਦੇ 'ਚ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ। ਹੋਰ ਵੀ ਮਠਿਆਈ ਦੀ ਸੇਵਾ ਕਿਸੇ ਨੇ ਲੈਣੀ ਹੋਵੇ ਅਤੇ ਉਹ ਬਰਾਤਾਂ ਆਉਣੀਆਂ, ਸੋ ਉਹਨਾਂ ਨੂੰ ਮਠਿਆਈ ਵੀ ਪਰੋਸੀ ਜਾਏ, ਕੋਲਡ ਡਰਿੰਕ ਦੀ ਸੇਵਾ ਲੈ ਸਕਦੇ ਹੋ ਸਾਧ ਸੰਗਤ ਜੀ, ਜਿੰਨਾ ਕੋਈ ਸੇਵਾ 'ਚ ਹਿੱਸਾ ਪਾ ਸਕਦਾ ਹੈ। ਹੁਣ ਵੱਡੇ ਪੰਡਾਲ ਲੱਗਣੇ ਨੇ, ਸਾਊਂਡ ਲੱਗਣਾ ਹੈ। ਸੋ ਸਾਧ ਸੰਗਤ ਜੀ ਇਹ ਵੱਡੇ ਕਾਰਜ ਨੇ। ਇੱਕ ਬਰਾਤ ਆਉਣੀ ਹੋਵੇ ਸਾਧ ਸੰਗਤ ਜੀ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸੋ ਸਾਧ ਸੰਗਤ ਜੀ 11 ਬਰਾਤਾਂ ਆਉਣੀਆਂ ਅਤੇ ਸਾਧ ਸੰਗਤ ਜੀ ਇਹ ਕੋਈ ਨਿੱਕੀ ਮੋਟੀ ਗੱਲ ਨਹੀਂ, ਇਹ ਬਾਬਾ ਦੀਪ ਸਿੰਘ ਦੇ ਕਾਰਜ ਨੇ। ਸੋ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। ਦੇਖੋ ਜਿਹਨੇ ਸੇਵਾ ਕਰਨੀ ਉਹਨੇ ਕਰ ਹੀ ਲੈਣੀ, ਜਿਹਦੇ ਕੋਲ ਬਾਬਾ ਜੀ ਨੇ ਸੇਵਾ ਲੈਣੀ ਲੈ ਹੀ ਲੈਣੀ ਹੈ, ਪਰ ਮਨ ਦੇ ਵਿੱਚ ਚਾਅ ਹੋਣਾ ਚਾਹੀਦਾ ਕਿ ਸੇਵਾ ਕਰੀਏ। ਸਾਧ ਸੰਗਤ ਜੀ ਨੰਬਰ ਉੱਪਰ ਦਿੱਤੇ ਹੋਏ ਨੇ WhatsApp 'ਤੇ, WhatsApp 'ਤੇ ਤੁਸੀਂ ਮੈਸੇਜ ਜਾਂ ਵੋਇਸ ਮੈਸੇਜ ਕਰ ਸਕਦੇ ਹੋ ਅਤੇ ਆਪਣੇ ਨਾਮ ਸੇਵਾ 'ਚ ਨੋਟ ਕਰਵਾ ਸਕਦੇ ਹੋ, ਕਿਉਂਕਿ ਹੁਣ ਸਮਾਂ ਥੋੜ੍ਹਾ ਹੈ। ਜਲਦੀ ਤੋਂ ਜਲਦੀ ਸਾਧ ਸੰਗਤ ਜੀ ਸੇਵਾਵਾਂ ਦੇ ਵਿੱਚ ਨਾਮ ਨੋਟ ਕਰਵਾਓ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਇੰਨੀਆਂ ਕੁ ਸੇਵਾਵਾਂ ਹੋ ਗਈਆਂ ਨੇ ਅਤੇ ਇੰਨੀਆਂ ਹੋਣ ਵਾਲੀਆਂ ਰਹਿੰਦੀਆਂ ਨੇ। ਸਾਧ ਸੰਗਤ ਜੀ ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਇਹ ਵੱਡੇ ਕਾਰਜ ਨੇ। ਜ਼ਰੂਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣਿਓ। ਬਾਕੀ ਚੈਨਲ 'ਤੇ ਲਾਈਵ ਆਏਗਾ, ਸੋ ਤੁਹਾਨੂੰ ਪੋਸਟਰ ਸ਼ੇਅਰ ਕਰਦੇ ਹਾਂ, ਤੁਸੀਂ ਉਹਦੇ 'ਤੇ ਲਿੰਕ ਵੀ ਸ਼ੇਅਰ ਕਰਾਂਗੇ, ਤੁਸੀਂ ਉਹਦੇ 'ਤੇ ਜ਼ਰੂਰ ਦਰਸ਼ਨ ਕਰੋ ਸਾਰੇ ਸਮਾਗਮ ਦੇ। ਜ਼ਰੂਰ ਸਾਧ ਸੰਗਤ ਜੀ ਬੇਨਤੀਆਂ ਨੂੰ ਸਵੀਕਾਰ ਕਰਿਓ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੋ। ਸਾਧ ਸੰਗਤ ਜੀ ਅਗਲੀ ਸੇਵਾ ਉਹ ਵੀ ਵੱਡੀ ਸੇਵਾ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਸਾਧ ਸੰਗਤ ਜੀ, ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਕਮੀ ਕਾਰਨ ਨਹੀਂ ਪੜ੍ਹ ਪਾਉਂਦੇ, ਪੜ੍ਹਾਈ ਛੁੱਟ ਜਾਂਦੀ ਹੈ। ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ। ਨਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸਾਧ ਸੰਗਤ ਜੀ, ਇਹ ਸੇਵਾ ਵੀ ਆਪ ਸਭ ਦੇ ਸਹਿਯੋਗ ਦੇ ਸਦਕਾ ਹੀ ਚੱਲ ਰਹੀਆਂ ਨੇ। ਸਾਧ ਸੰਗਤ ਜੀ, ਤੁਸੀਂ ਇਹਦੇ 'ਚ ਵੀ ਸਹਿਯੋਗ ਕਰ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਸੇਵਾਵਾਂ ਬਹੁਤ ਸਾਰੀਆਂ ਨੇ ਤੇ ਤੁਸੀਂ ਜ਼ਰੂਰ ਸਹਿਯੋਗ ਕਰੋ ਤਾਂ ਜੋ ਇਹ ਸੇਵਾਵਾਂ ਇਸੇ ਤਰੀਕੇ ਚੱਲਦੀਆਂ ਰਹਿਣ। ਆਓ ਸਾਧ ਸੰਗਤ ਜੀ, ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।